ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਟਵੈਲਥ ਕਲਾਸ ਦੇ ਲਈ ਪੰਜਾਬੀ ਇਲੈਕਟਿੱਵ ਪੰਜਾਬੀ ਲਿਟਰੇਚਰ ਦਾ ਜਿਹੜੇ ਕਿ ਆਪਾਂ ਆਪ ਬੀਤੀਆਂ ਕਰ ਰਹੇ ਹਾਂ ਸਟੂਡੈਂਟਸ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੀ ਆਪ ਬੀਤੀਆਂ ਦੇ ਵਿੱਚ ਚੈਪਟਰਸ ਜਿਹੜੇ ਕਿ ਦਿੱਤੀਆਂ ਹੋਈਆਂ ਨੇ, ਇਹ ਸਵੈ ਜੀਵਨੀ ਅੰਸ਼ ਇਹ ਹੈਗੇ ਨੇ ਸਟੂਡੈਂਟਸ ਟੋਟਲ ਚੌਦਾਂ, ਜਿਨ੍ਹਾਂ ਦੇ ਵਿੱਚੋਂ ਆਪਾਂ ਫਸਟ ਕਰ ਚੁੱਕੇ ਹਾਂ ਐਬਟਾਬਾਦ ਵਾਲਾ। ਅੱਜ ਆਪਾਂ ਕਰਾਂਗੇ ਸੈਕਿੰਡ, ਮੁੱਢਲੀ ਅਵਸਥਾ ਮਿਡਲ ਦੀ ਪੜ੍ਹਾਈ, ਜਿਸ ਪ੍ਰਿੰਸੀਪਲ ਤੇਜਾ ਸਿੰਘ, ਜਿਸ ਦੇ ਵਿੱਚ ਆਪਾਂ ਸ਼ਾਰਟ ਕੁਐਸਚਨ, ਤੁਹਾਡੇ ਵਸਤੂਨਿਸ਼ਟ ਪ੍ਰਸ਼ਨ ਐਂਡ ਜਿਹੜੇ ਤੁਹਾਡੇ ਟੈਕਸਟ ਬੁੱਕ ਦੇ ਵਿੱਚ ਕੁਐਸਚਨ ਦਿੱਤੇ ਹੋਏ ਨੇ ਆਪਾਂ ਉਹ ਉਹ ਕਰਦੇ ਹਾਂ। ਤੇ ਵੀਡੀਓ ਨੂੰ ਸਟੂਡੈਂਟਸ ਜ਼ਰੂਰ ਅੱਗੇ ਸ਼ੇਅਰ ਕਰੋ ਬਾਕੀ ਸਟੂਡੈਂਟਸ ਦੇ ਨਾਲ ਤੇ ਚੈਨਲ ਦੇ ਨਾਲ ਬਾਕੀ ਸਟੂਡੈਂਟਸ ਨੂੰ ਜੋੜੋ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਹਰ ਇੱਕ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਉਂਦੇ ਹਾਂ। ਹਾਂਜੀ, ਪ੍ਰਿੰਸੀਪਲ ਤੇਜਾ ਸਿੰਘ ਥੋੜ੍ਹਾ ਇੱਥੋਂ ਰੀਡ ਕਰ ਲੈਣਾ, ਅਠਾਰਾਂ ਸੌ ਤਰਾਨਵੇਂ ਤੋਂ ਉੱਨੀ ਸੌ ਅਠਵੰਜਾ ਤੱਕ ਇਹਨਾਂ ਦਾ ਟਾਈਮ ਪੀਰੀਅਡ ਰਿਹਾ, ਠੀਕ ਹੈ। ਜਨਮ ਪਿੰਡ ਅਡਿਆਲਾ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ ਹੋਇਆ। ਵਿੱਦਿਆ ਐਮ ਏ, ਠੀਕ ਹੈ। ਕੰਮ ਕੀਤਾ ਕੀ ਸੀ? ਅਧਿਆਪਨ ਦੇ ਤੌਰ 'ਤੇ। ਤੇ ਇਹਨਾਂ ਦਾ ਜਿਹੜੇ ਤੁਹਾਡੇ ਵਿੱਚ ਆਪ ਬੀਤੀਆਂ ਦੇ ਵਿੱਚ ਸਵੈ ਜੀਵਨੀ ਅੰਸ਼ ਨੇ ਜਿਹੜੇ ਮੁੱਢਲੀ ਅਵਸਥਾ ਐਂਡ ਮਿਡਲ ਦੀ ਪੜ੍ਹਾਈ ਆ। ਤੇ ਹਾਂਜੀ, ਪਹਿਲਾਂ ਆਪਾਂ ਵਸਤੂਨਿਸ਼ਟ ਪ੍ਰਸ਼ਨ ਕਰਦੇ ਹਾਂ। ਪਹਿਲਾਂ ਤਾਂ ਇਹੀ ਹੈ ਕਿ ਮੁੱਢਲੀ ਅਵਸਥਾ ਮਿਡਲ ਦੀ ਪੜ੍ਹਾਈ ਸਵੈ ਜੀਵਨੀ ਅੰਸ਼ ਕਿਹਨਾਂ ਦੇ ਨੇ? ਤੇ ਪ੍ਰਿੰਸੀਪਲ ਤੇਜਾ ਸਿੰਘ, ਠੀਕ ਹੈ। ਹਾਂਜੀ, ਆਪ ਬੀਤੀਆਂ ਵਿੱਚ ਦਰਜ ਮੁੱਢਲੀ ਅਵਸਥਾ ਮਿਡਲ ਦੀ ਪੜ੍ਹਾਈ ਸਵੈ ਜੀਵਨੀ ਅੰਸ਼ ਪ੍ਰਿੰਸੀਪਲ ਤੇਜਾ ਸਿੰਘ ਦੀ ਕਿਹੜੀ ਪੁਸਤਕ ਦੇ ਵਿੱਚੋਂ ਲਿਆ ਗਿਆ? ਹਾਂਜੀ, ਕਿਹੜੀ ਪੁਸਤਕ ਦੇ ਵਿੱਚੋਂ ਨੇ? ਤਾਂ ਆਰਸੀ ਆਰਸੀ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਹੈ, ਉਹਦੇ ਵਿੱਚੋਂ ਸਵੈ ਜੀਵਨੀ ਅੰਸ਼ ਲਏ ਹੋਏ ਨੇ ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ। ਜੇ ਕੁਐਸਚਨ ਪੁੱਛਿਆ ਜਾਵੇ ਸਵੈ ਜੀਵਨੀ ਤਾਂ ਆਨਸਰ ਆਊਗਾ ਆਰਸੀ। ਤੇ ਜਿਵੇਂ ਇਹ ਕੁਐਸਚਨ ਪੁੱਛਿਆ ਹੋਇਆ ਕਿ ਵੀ ਇਹ ਦੋਨੋਂ ਮਿਡਲ ਮਿਡਲ ਦੀ ਪੜ੍ਹਾਈ ਮੁੱਢਲੀ ਅਵਸਥਾ ਕਿਹੜੀ ਪੁਸਤਕ ਦੇ ਵਿੱਚੋਂ ਨੇ, ਤਾਂ ਆਨਸਰ ਕੀ ਆ? ਆਰਸੀ। ਅੱਗੇ ਹੈਗਾ, ਪ੍ਰਿੰਸੀਪਲ ਤੇਜਾ ਸਿੰਘ ਨੂੰ ਤਸਵੀਰਾਂ ਖਿੱਚਣ ਦਾ ਸ਼ੌਂਕ ਕਿਸ ਨੇ ਪਾਇਆ? ਹਾਂਜੀ, ਪ੍ਰਿੰਸੀਪਲ ਤੇਜਾ ਸਿੰਘ ਨੂੰ ਤਸਵੀਰਾਂ ਖਿੱਚਣ ਦਾ ਸ਼ੌਂਕ ਕਿਸ ਨੇ ਪਾਇਆ ਸੀ? ਤਾਂ ਨੰਬਰਦਾਰ ਨੂਰ ਖਾਨ ਨੇ। ਨੰਬਰਦਾਰ ਨੂਰ ਖਾਨ ਨੇ, ਨੰਬਰਦਾਰ ਨੂਰ ਖਾਨ ਨੇ ਤਸਵੀਰ ਖਿੱਚਣ ਦਾ ਸ਼ੌਂਕ ਪਾਇਆ ਸੀ, ਤਸਵੀਰਾਂ, ਠੀਕ ਹੈ। ਨੈਕਸਟ ਹੈਗਾ, ਪ੍ਰਿੰਸੀਪਲ ਤੇਜਾ ਸਿੰਘ ਨੂੰ ਪੁਰਾਤਨ ਸਾਹਿਤ ਦੀ ਚਾਟ ਕਿਸ ਨੇ ਲਵਾਈ? ਚਾਟ ਕੀ ਹੋ ਗਿਆ? ਚੇਟਕ ਪੜ੍ਹਨ ਦੀ, ਠੀਕ ਹੈ, ਤਾਂ ਜਾਂ ਲਿਖਣ ਦੀ। ਪ੍ਰਿੰਸੀਪਲ ਤੇਜਾ ਸਿੰਘ ਨੂੰ ਕਿਸ ਨੇ ਪੁਰਾਤਨ ਸਾਹਿਤ ਦੀ ਚੇਟਕ ਜਾਂ ਚਾਟ ਲਾਈ ਸੀ? ਤਾਂ ਦੁਕਾਨਦਾਰ ਈਸ਼ਰ ਦਾਸ ਨੇ। ਮੋਸਟ ਇੰਪੋਰਟੈਂਟ ਕੁਐਸਚਨ ਹੁੰਦੇ, ਹਾਂਜੀ, ਇਹ ਮੋਸਟ ਇੰਪੋਰਟੈਂਟ ਕੁਐਸਚਨ ਹੁੰਦੇ ਨੇ ਸਟੂਡੈਂਟਸ ਟੈਕਸਟ ਬੁੱਕ ਵਾਲੇ। ਦੁਕਾਨਦਾਰ ਈਸ਼ਰ ਦਾਸ ਨੇ।
ਤੇ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਵੀ ਤੁਹਾਡੇ ਜਿਹੜੇ ਮੋਸਟਲੀ ਗੁਰਮਤਿ ਕਾਵਿ, ਸੂਫੀ ਕਾਵਿ, ਉਹ ਸਭ ਕੁਝ ਅਪਲੋਡ ਕੀਤਾ ਹੋਇਆ, ਤੁਸੀਂ ਵਾਚ ਕਰ ਸਕਦੇ ਹੋ। ਪਲੇਲਿਸਟ ਬਣੀ ਹੋਈ ਹੈ ਪੰਜਾਬੀ ਇਲੈਕਟਿੱਵ ਟਵੈਲਥ ਕਲਾਸ। ਤਾਂ ਥਰਡ ਦਾ ਆਨਸਰ ਕੀ ਆ? ਦੁਕਾਨਦਾਰ ਈਸ਼ਰ ਦਾਸ ਨੇ ਪੁਰਾਤਨ ਸਾਹਿਤ ਦੀ ਚੇਟਕ ਲਾਈ ਸੀ। ਤੇ ਇੱਕ ਕਈ ਵਾਰ ਕੁਐਸਚਨ ਆ ਜਾਂਦਾ ਕਿ ਪ੍ਰਿੰਸੀਪਲ ਤੇਜਾ ਸਿੰਘ ਨੇ ਆਪਣੇ ਤਾਏ ਦਾ ਕੀ ਨਾਂ ਦੱਸਿਆ? ਤਾਂ ਪ੍ਰਿੰਸੀਪਲ ਨੇ ਪ੍ਰਿੰਸੀਪਲ ਤੇਜਾ ਸਿੰਘ ਨੇ ਆਪਣੇ ਤਾਏ ਦਾ ਨਾਂ ਕੀ ਦੱਸਿਆ? ਜਗਨਨਾਥ, ਜਗਨਨਾਥ। ਅਗਲਾ ਅੱਗੇ ਹੈਗੇ ਨੇ ਸਟੂਡੈਂਟਸ ਸਹੀ ਗਲਤ। ਸਹੀ ਗਲਤ ਦੇ ਵਿੱਚ ਹੈ ਫੋਰਥ, ਜੈ ਕਿਸ਼ਨ ਦਾ ਪਿਤਾ ਫਾਰਸੀ ਤੇ ਸੰਸਕ੍ਰਿਤ ਦਾ ਆਲਮ ਸੀ। ਜੈ ਕਿਸ਼ਨ ਦਾ ਪਿਤਾ ਫਾਰਸੀ ਤੇ ਸੰਸਕ੍ਰਿਤ ਦਾ ਆਲਮ ਸੀ, ਤਾਂ ਠੀਕ ਹੈ, ਇਹ ਸਹੀ ਹੈ। ਅੱਗੇ ਹੈਗਾ ਫਿਫਥ, ਪ੍ਰਿੰਸੀਪਲ ਤੇਜਾ ਸਿੰਘ ਨੇ ਇੱਕ ਵਾਰੀ ਇੱਕ ਨਾਟਕ ਵਿੱਚ ਰਾਜਾ ਹਰੀਸ਼ ਚੰਦਰ ਦੀ ਭੂਮਿਕਾ ਨਿਭਾਈ ਸੀ। ਤਾਂ ਸਹੀ ਜਾਂ ਗਲਤ? ਤਾਂ ਸਟੂਡੈਂਟਸ ਇਹ ਗਲਤ ਹੈ। ਅੱਗੇ ਹੈਗਾ ਨੰਬਰ ਸਿਕਸਥ, ਲੇਖਕ ਦੀ ਮਾਮੀ ਦੀਵਾਨ ਦੇਈ ਸਿੱਖਾਂ ਦੀ ਸੀ, ਸਿੱਖਾਂ ਦੀ ਧੀ ਸੀ, ਪਰ ਉਸ ਦੇ ਨਾਨਕੇ ਮੋਨੇ ਸਨ। ਸਹੀ ਜਾਂ ਗਲਤ? ਤਾਂ ਸਟੂਡੈਂਟਸ ਜਿਹੜੇ ਕਿ ਇਹ ਵੀ ਸਹੀ ਹੈ। ਹਾਂਜੀ, ਅੱਗੇ ਹੈਗੇ ਨੇ ਖਾਲੀ ਸਥਾਨ। ਖਾਲੀ ਸਥਾਨ ਦੇ ਵਿੱਚ ਹੈ ਸੈਵਨਥ, ਆਪਣਾ ਅੰਤ ਨੇੜੇ ਆਉਂਦਾ ਜਾਣ ਕੇ ਡੈਸ਼ ਦਾ ਪਿਤਾ ਕਾਂਸੀ ਜੀ ਚਲਾ ਗਿਆ। ਤਾਂ ਕਾਂਸੀ ਕੌਣ ਚਲਾ ਗਿਆ ਸੀ? ਕਿਸ ਦਾ ਪਿਤਾ ਸੀ? ਜੈ ਕਿਸ਼ਨ ਦਾ ਪਿਤਾ, ਜੈ ਕਿਸ਼ਨ, ਜੈ ਕਿਸ਼ਨ ਦਾ ਪਿਤਾ ਕਾਂਸੀ ਚਲਾ ਗਿਆ ਸੀ। ਅੱਗੇ ਨੰਬਰ ਅੱਠ ਹੈ, ਬਖਸ਼ੀ ਕਿਰਪਾ ਰਾਮ ਜਦੋਂ ਲੇਖਕ ਦੇ ਘਰ ਆਉਂਦਾ ਤਾਂ ਉਹ ਡੈਸ਼ ਦੀ ਮੂਰਤੀ ਵੀ ਆਪਣੇ ਨਾਲ ਲੈ ਕੇ ਆਉਂਦਾ। ਤਾਂ ਕਿਸ ਦੀ ਮੂਰਤੀ ਨਾਲ ਲੈ ਕੇ ਆਉਂਦਾ ਸੀ? ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਵੀ ਨਾਲ ਲੈ ਕੇ ਆਉਂਦਾ ਸੀ, ਸ਼੍ਰੀ ਕ੍ਰਿਸ਼ਨ। ਬਖਸ਼ੀ ਕਿਰਪਾ ਰਾਮ ਜਦੋਂ ਲੇਖਕ ਦੇ ਘਰ ਆਉਂਦਾ ਤਾਂ ਉਹ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਵੀ ਨਾਲ ਲੈ ਕੇ ਆਉਂਦਾ। ਹਾਂਜੀ, ਅੱਗੇ ਹੈਗਾ ਐਮ ਸੀ ਕਿਊ, principal Teja Singh ਦੀ ਅੰਗਰੇਜ਼ੀ ਸਾਹਿਤ ਵਿੱਚ ਡੂੰਘੀ ਦਿਲਚਸਪੀ ਪਵਾਈ। ਪ੍ਰਿੰਸੀਪਲ ਤੇਜਾ ਸਿੰਘ ਦੀ ਅੰਗਰੇਜ਼ੀ ਸਾਹਿਤ ਦੇ ਵਿੱਚ ਡੂੰਘੀ ਦਿਲਚਸਪੀ ਕਿਸ ਨੇ ਪਾਈ ਸੀ? ਤਾਂ ਲਾਲ ਲਾਲਾ ਕੁੰਦਨ ਲਾਲ ਨੇ, ਲਾਲਾ ਕੁੰਦਨ ਲਾਲ, ਲਾਲਾ ਕੁੰਦਨ ਲਾਲ ਨੇ ਅੰਗਰੇਜ਼ੀ ਸਾਹਿਤ ਦੇ ਵਿੱਚ ਡੂੰਘੀ ਦਿਲਚਸਪੀ ਪਾਈ।
ਅੱਗੇ ਹੈਗਾ ਨੰਬਰ ਦਸ, principal Teja ਸਿੰਘ ਦੀ ਮਾਮੀ ਦੀਵਾਨ ਦੇਈ ਉਸ ਨੂੰ ਗਰਮ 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 ਫੁਲਕੇ ਉੱਤੇ ਕੀ ਪਾ ਕੇ ਦਿੰਦੀ ਸੀ? ਤਾਂ ਗਰਮ ਗਰਮ ਫੁਲਕੇ ਉੱਤੇ ਕੀ ਪਾ ਕੇ ਦਿੰਦੀ ਸੀ? ਤਾਂ ਆਨਸਰ ਆਊਗਾ ਘਿਓ ਪਾ ਕੇ ਦਿੰਦੀ ਸੀ। ਘਿਓ ਘਿਓ ਪਾ ਕੇ ਦਿੰਦੀ ਸੀ। ਹਾਂਜੀ, ਅੱਗੇ ਨੇ ਤੁਹਾਡੇ ਟੈਕਸਟ ਬੁੱਕ ਵਾਲੇ ਕੁਐਸਚਨ, ਆਪਾਂ ਇਹ ਕਰਦੇ ਹਾਂ ਹੁਣ ਲੌਂਗ। ਹਾਂਜੀ, ਪਹਿਲਾਂ ਕੁਐਸਚਨ ਦੇਖ ਲਓ, ਹੁਣ ਆਪਾਂ ਇਹਨਾਂ ਦੇ ਆਨਸਰ ਕਰਾਂਗੇ। ਹਾਂਜੀ, ਫਸਟ ਕੁਐਸਚਨ ਆ, principal Teja ਸਿੰਘ ਨੇ ਆਪਣੀ ਬਚਪਨ ਦੀ ਜ਼ਿੰਦਗੀ ਬਾਰੇ ਦੱਸਿਆ ਕਿ ਇਸ ਜ਼ਿੰਦਗੀ ਨਾਲ ਰਾਜੀ ਨਹੀਂ ਸੀ, ਦੱਸੋ ਇਹ ਜ਼ਿੰਦਗੀ ਕਿਵੇਂ ਦੀ ਸੀ? ਹਾਂਜੀ, ਤਾਂ ਇਹਦਾ ਆਨਸਰ ਹੈਗਾ ਆਪਣਾ ਜ਼ਿੰਦਗੀ ਬਾਰੇ ਲਿਖਿਆ ਜਾਂ ਦੱਸਿਆ ਇੱਕੋ ਗੱਲ ਹੈ, ਠੀਕ ਹੈ। ਪ੍ਰਿੰਸੀਪਲ ਤੇਜਾ ਸਿੰਘ ਨੇ ਆਪਣੇ ਬਚਪਨ ਦੀ ਜ਼ਿੰਦਗੀ ਦੇ ਵਿੱਚ ਰਾਜੀ ਨਹੀਂ ਸੀ। ਉਸਨੇ ਪੰਜ ਜਮਾਤਾਂ ਪਾਸ ਕਰ ਲਈਆਂ ਹਨ ਅਤੇ ਉਸਦੇ ਘਰ ਵਾਲੇ ਪੰਜ ਜਮਾਤਾਂ ਨੂੰ ਕਾਫੀ ਸਮਝਦੇ ਹਨ। ਹਾਂਜੀ, ਇਹ ਉਹ ਸਭ ਕੁਛ ਆਪਣੀ ਸਵੈ ਜੀਵਨੀ ਦੇ ਵਿੱਚ ਦੱਸ ਰਿਹਾ ਵੀ ਉਹਦੇ ਘਰ ਵਾਲਿਆਂ ਨੂੰ ਐਂ ਲੱਗਦਾ ਸੀ ਕਿ ਉਹਨੇ ਪੰਜ ਜਮਾਤਾਂ ਪੜ੍ਹ ਲਈਆਂ ਨੇ, ਕਾਫੀ ਨੇ। ਇਸ ਕਰਕੇ ਹੁਣ ਉਹ ਲੇਖਕ ਨੂੰ ਘਰ ਬੈਠਣਾ ਪਿਆ, ਮਤਲਬ ਕਿ ਉਹਨਾਂ ਨੇ ਪੜ੍ਹਨੋਂ ਹਟਾ ਲਿਆ ਸੀ। ਅਤੇ ਉਹ ਦੋ ਸਾਲ ਉਹ ਪਸ਼ੂ ਚਾਰੇ ਉਹਨੇ ਹੱਟੀ ਕੀਤੀ, ਆਟਾ ਪਿਹਾਇਆ, ਬਾਲਣ ਲਿਆਉਂਦਾ ਅਤੇ ਹੋਰ ਹੋਰ ਤਰ੍ਹਾਂ ਤਰ੍ਹਾਂ ਦੇ ਪੇਂਡੂ ਜਿਹੜੇ ਕਿ ਕੰਮ ਦੇ ਵਿੱਚ ਆਪਣਾ ਜੀਵਨ ਬਤੀਤ ਕੀਤਾ। ਬਾਗੀਆਂ ਨਾਲ ਡੰਗਰ ਲੈ ਕੇ ਰੋਜ਼ ਪਿੰਡ ਪਿੰਡ ਕੋਹਲ ਦੀਆਂ ਜੂਹਾਂ ਕੋਲ ਜਾਂਦਾ ਅਤੇ ਦੁਪਹਿਰ ਨੂੰ ਛੱਪੜ ਕੰਢੇ ਪਿੱਪਲ ਹੇਠ ਸਫ਼ ਵਿਛਾ ਕੇ ਬੈਠਦਾ। ਉਸ ਕੋਲ ਘੁੰਗਰੂਆਂ ਵਾਲੀ ਖੁੰਡੀ ਸੀ, ਜਿਸ 'ਤੇ ਪਿੱਤਲ ਦੇ ਕੋਕੇ ਜੜੇ ਹੁੰਦੇ ਸੀ। ਜਦ ਪਸ਼ੂਆਂ ਨੂੰ ਮੋੜਨ ਦੀ ਲੋੜ ਹੁੰਦੀ ਤਾਂ ਉਹ ਘੁੰਗਰੂਆਂ ਵਾਲੀ ਖੁੰਡੀ ਨੂੰ ਉਛਾਲ ਕੇ ਖੜਕਾਉਂਦਾ। ਲੇਖਕ ਕੋਲ ਇੱਕ ਵੱਡੀ ਸਾਰੀ ਕਿੱਸਿਆਂ ਦੀ ਕਿਤਾਬ ਹੁੰਦੀ ਸੀ, ਜੋ ਉਹ ਦੂਜੇ ਬਾਗੀਆਂ ਨੂੰ ਪੜ੍ਹ ਪੜ੍ਹ ਕੇ ਸੁਣਾਉਂਦਾ ਸੀ ਅਤੇ ਉਸ ਕੋਲ ਜੰਤਰੀ ਵੀ ਹੁੰਦੀ ਸੀ, ਜਿਸ ਤੋਂ ਮੀਂਹ ਹਨੇਰੀ ਜਾਂ ਲੋਕਾਂ ਦੀ ਕਿਸਮਤ ਬਾਰੇ ਦੱਸਦਾ ਸੀ। ਇਸ ਤਰ੍ਹਾਂ ਜ਼ਿੰਦਗੀ ਜਾਂ ਲੋਕਾਂ ਦੀ ਕਿਸਮਤ ਬਾਰੇ ਦੱਸਦਾ ਸੀ। ਇਸ ਤਰ੍ਹਾਂ ਦੀ ਜ਼ਿੰਦਗੀ ਜਿਸ ਤੋਂ ਮੀਂਹ ਹਨੇਰੀ ਜਾਂ ਲੋਕਾਂ ਬਾਰੇ ਦੱਸਦਾ ਸੀ, ਇਸ ਤਰ੍ਹਾਂ ਜ਼ਿੰਦਗੀ ਨਾਲ ਲੇਖਕ ਰਾਜੀ ਨਹੀਂ ਸੀ। ਉਸ ਨੂੰ ਹਰ ਵੇਲੇ ਸੁਪਨੇ ਆਉਂਦੇ ਕਿ ਉਹ ਕਿਸੇ ਤਰ੍ਹਾਂ ਪਿੰਡ ਤੋਂ ਸ਼ਹਿਰ ਵੱਲ ਜਾਵੇ ਅਤੇ ਅੱਗੇ ਹੋਰ ਪੜ੍ਹੇ, ਠੀਕ ਆ। ਉਹ ਉੱਚੀ ਵਿੱਦਿਆ ਪੜ੍ਹਨਾ ਚਾਹੁੰਦਾ ਸੀ ਅਤੇ ਉਹ ਸੋਚਦੇ ਸੀ ਕਿ ਉਹ ਸੋਲਾਂ ਜਮਾਤਾਂ ਪਾਸ ਕਰਕੇ ਵਿੱਦਿਆ ਦੇ ਸਿਖਰ ਨੂੰ ਛੋਹੇ। ਅੱਗੇ ਕੁਐਸਚਨ ਹੈ ਸੈਕਿੰਡ, principal Teja ਸਿੰਘ ਅਤੇ ਜਗਨਨਾਥ ਆਟਾ ਪਿਸਾ ਕੇ ਵਾਪਸ ਆਉਂਦਿਆਂ ਰਾਤ ਨੂੰ ਜਦੋਂ ਸੀਵਿਆਂ ਕੋਲੋਂ ਲੰਘ ਰਹੇ ਸੀ ਤਾਂ ਕਿਹੜੀ ਘਟਨਾ ਵਾਪਰਦੀ ਹੈ? ਇਸ ਘਟਨਾ ਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ। ਹਾਂਜੀ, ਇੱਕ ਵਾਰੀ ਲੇਖਕ ਆਟਾ ਪਿਸਵਾਉਣ ਵਾਲੀ ਕਣਕ ਦੀ ਬੋਰੀ ਲੈ ਕੇ ਸੂਹਾਂ 'ਤੇ ਗਿਆ, ਠੀਕ ਆ, ਆਟਾ ਪਿਸਵਾਉਣ, ਅਤੇ ਤਾਇਆ ਜਗਨਨਾਥ ਸੂਹਾਂ ਦੇ ਵਿੱਚ ਲੱਗੇ ਹੋਏ ਜੰਦਰੇ ਤੋਂ ਆਟਾ ਪਿਹਾ ਕੇ ਲਿਆ ਰਿਹਾ ਸੀ, ਤਾਂ ਉਸਨੇ ਉਸਦੇ ਨਾਲ ਸੀ ਤਾਇਆ ਜਗਨਨਾਥ। ਰਾਤ ਨੌ ਵਜੇ ਲੇਖਕ ਦੀ ਵਾਰੀ ਆਈ।
ਹਾਂਜੀ, ਰਾਤ ਨੂੰ ਨੌ ਵਜੇ ਲੇਖਕ ਦੀ ਵਾਰੀ ਆਉਂਦੀ ਹੈ ਆਟਾ ਪਿਸਾਉਣ ਦੀ ਅਤੇ ਅੱਧੀ ਰਾਤ ਤੋਂ ਬਾਅਦ ਉਸ ਦੀ ਬੋਰੀ ਪੀਸੀ ਗਈ। ਤਾਂ ਲੇਖਕ ਅਤੇ ਤਾਇਆ ਜਗਨਨਾਥ ਆਪੋ ਆਪਣੀ ਬੋਰੀ ਚੁੱਕ ਕੇ ਪਿੰਡ ਵੱਲ ਨੂੰ ਤੁਰ ਪਏ। ਰਸਤੇ ਵਿੱਚ ਸੀਵੇ ਸੀ, ਇੱਥੋਂ ਹੀ ਅਤੇ ਇਹਨਾਂ ਸੀਵਿਆਂ ਦੇ ਵਿੱਚ ਹੀ ਅਰਬੀ ਪੜ੍ਹਾਉਣ ਵਾਲਾ ਚੰਦਰਭਾਨ ਸਾੜਿਆ ਗਿਆ ਸੀ। ਮਤਲਬ ਕਿ ਜਿਹੜੇ ਸੀਵਿਆਂ ਦੇ ਵਿੱਚੋਂ ਦੀ ਉਹ ਲੰਘ ਰਹੇ ਸੀ, ਜਿਹੜੇ ਰਸਤੇ ਦੇ ਵਿੱਚੋਂ, ਉਸੇ ਸੀਵਿਆਂ ਦੇ ਵਿੱਚ ਜਿਹੜਾ ਅਰਬੀ ਪੜ੍ਹਾਉਂਦਾ ਸੀ ਚੰਦਰਭਾਨ, ਉਹਨੂੰ ਸਾੜਿਆ ਗਿਆ ਸੀ। ਅਤੇ ਜਗਨਨਾਥ ਨੇ ਲੇਖਕ ਨੂੰ ਇੱਥੋਂ ਬਚ ਕੇ ਲੰਘਣ ਲਈ ਕਿਹਾ, ਭਾਵ ਕਿ ਜਗਨਨਾਥ ਉਹਦਾ ਜਿਹੜਾ ਕੀ ਹੈਗਾ ਸੀ ਤਾਇਆ, ਉਹਨੇ ਉਹਨੂੰ ਪ੍ਰਿੰਸੀਪਲ ਤੇਜਾ ਸਿੰਘ ਨੂੰ ਇੱਥੋਂ ਬਚ ਕੇ ਲੰਘਣ ਲਈ ਕਿਹਾ, ਕਿਉਂਕਿ ਰਸਤੇ ਵਿੱਚ ਚੰਦਰਭਾਨ ਦੀ ਚਿਹਾਣੀ ਆਉਣੀ ਸੀ। ਪਰ ਉਹ ਨਾ ਚਾਹੁੰਦਿਆਂ ਹੋਇਆਂ ਵੀ ਉੱਧਰ ਹੀ ਚਲੇ ਗਏ, ਮਤਲਬ ਕਿ ਉੱਧਰ ਜਾਣਾ ਨਹੀਂ ਚਾਹੁੰਦੇ ਸੀ, ਬਟ ਨਾ ਚਾਹੁੰਦੇ ਵੀ ਉੱਧਰਲੀ ਸਾਈਡ ਚਲੇ ਗਏ। ਹਨੇਰੇ ਵਿੱਚ ਤਾਏ ਜਗਨਨਾਥ ਨੇ ਚੀਕ ਮਾਰ ਕੇ ਕਿਹਾ, ਆਹ ਚੰਦਰਭਾਨ ਵਾਲੀ ਥਾਂ ਏ। ਲੇਖਕ ਦੇ ਸਿਰ ਤੋਂ ਬੋਰੀ ਡਿੱਗ ਪਈ, ਪਰ ਤਾਇਆ ਜਗਨਨਾਥ ਡਰ ਕੇ ਭੱਜ ਗਿਆ ਅਤੇ ਪਿੰਡ ਜਾ ਕੇ ਹੀ ਅੱਪੜਿਆ। ਲੇਖਕ ਬੋਰੀ ਛੱਡ ਕੇ ਨਹੀਂ ਸੀ ਜਾ ਸਕਦਾ। ਉਸਨੇ ਡਰ ਤੋਂ ਬਚਣ ਲਈ ਨੇੜੇ ਦੇ ਖੂਹ 'ਤੇ ਜਾ ਕੇ ਇੱਕ ਤੂਤ ਨੂੰ ਜੱਫਾ ਪਾ ਲਿਆ ਅਤੇ ਅਤੇ ਜਦੋਂ ਤੱਕ ਮੂੰਹ ਪਰਾਥਰਾ ਹੋਇਆ, ਲੇਖਕ ਦੀ ਨਜ਼ਰ ਬੋਰੀ ਵੱਲ ਹੀ ਪਈ ਰਹੀ ਜਿਹੜੀ ਉਦੋਂ ਡਿੱਗੀ। ਅਤੇ ਜਦ ਚਾਨਣ ਹੋਇਆ ਥੋੜ੍ਹਾ ਜਿਹਾ, ਤਾਂ ਉਹਨੇ ਕਿਸੇ ਰਾਹ ਜਾਂਦੇ ਤੋਂ ਬੋਰੀ ਚੁਕਵਾ ਕੇ ਲੇਖਕ ਘਰ ਪਹੁੰਚਿਆ। ਨੈਕਸਟ ਹੈਗਾ, ਜਿਹੜੀ ਜਾਣ ਪਛਾਣ, ਥਰਡ ਨੰਬਰ ਕੁਐਸਚਨ, ਜਿਹੜੀ ਜਾਣ ਪਛਾਣ ਬਚਪਨ ਵਿੱਚ ਪੱਲੇ ਪੈਂਦੀ ਆ, ਉਹ ਤੋੜ ਨਿਭਦੀ ਆ। ਪ੍ਰਿੰਸੀਪਲ ਤੇਜਾ ਸਿੰਘ ਨੇ ਇਹ ਟਿੱਪਣੀ ਕਿਹੜੇ ਪ੍ਰਸੰਗ ਵਿੱਚ ਕੀਤੀ ਆ? ਹਾਂਜੀ, ਆਨਸਰ ਹੈਗਾ, ਲੇਖਕ ਨੇ ਇਹ ਟਿੱਪਣੀ ਬਚਪਨ ਵਿੱਚ ਹੀ ਪ੍ਰਾਪਤ ਹੋਈ ਅਲੱਗ-ਅਲੱਗ ਖੇਤਰਾਂ, ਵੱਖ-ਵੱਖ ਖੇਤਰਾਂ ਦੀ ਜਾਣਕਾਰੀ ਦੇ ਪ੍ਰਸੰਗ ਵਿੱਚ ਕੀਤੀ ਹੈ, ਮਤਲਬ ਕਿ ਅਲੱਗ-ਅਲੱਗ ਏਰੀਏ ਤੋਂ ਜਿੱਥੋਂ ਆਪਾਂ ਨੂੰ ਜਾਣਕਾਰੀ ਮਿਲਦੀ ਆ, ਉਹਨਾਂ ਬਾਰੇ ਕੀਤੀ ਆ। ਲੇਖਕ ਦੱਸਦਾ ਕਿ ਨੰਬਰਦਾਰ ਨੂਰ ਖਾਨ ਨੇ ਉਸ ਨੂੰ ਤਸਵੀਰਾਂ ਖਿੱਚਣ ਦਾ ਸ਼ੌਂਕ ਪਾਇਆ। ਦੇਖੋ, ਇਹਦੇ ਵਿੱਚ ਤੁਹਾਨੂੰ ਸ਼ਾਰਟ ਕੁਐਸਚਨ ਵੀ ਲਰਨ ਹੋ ਜਾਂਦੇ ਨੇ। ਅਤੇ ਇੱਕ ਗੁਆਂਢੀ ਦੁਕਾਨਦਾਰ ਈਸ਼ਰ ਦਾਸ ਨੇ ਉਹਨੂੰ ਪੁਰਾਤਨ ਸਾਹਿਤ ਦੀ ਚਾਟ ਲਾਈ, ਠੀਕ ਆ, ਮਤਲਬ ਕਿ ਚੇਟਕ ਲਗਵਾਈ। ਰਮਾਇਣ, ਮਹਾਭਾਰਤ, ਭਗਵਤ ਗੀਤਾ ਦੀਆਂ ਕਥਾ ਕਹਾਣੀਆਂ ਪੜ੍ਹ ਕੇ ਉਸਨੇ ਲੇਖਕ ਨੂੰ ਹੋਰ ਦਾ ਹੋਰ ਬਣਾ ਦਿੱਤਾ। ਕਿਹਨੇ? ਦੁਕਾਨਦਾਰ ਈਸ਼ਰ ਦਾਸ ਨੇ, ਠੀਕ ਆ। ਪੁਰਾਤਨ ਸਾਹਿਤ ਪੜ੍ਹਨ ਦੀ ਚੇਟਕ ਲਾਈ, ਭਾਵ ਕਿ ਉਹਦੇ ਮਨ ਦੇ ਵਿੱਚ ਜਗਿਆਸਾ ਪੈਦਾ ਕੀਤੀ ਕਿ ਉਹ ਪੜ੍ਹੇ। ਅਤੇ ਲੇਖਕ ਦੱਸਦਾ ਕਿ ਉਸਨੂੰ ਆਪਣੇ ਭਾਸ਼ਣਾਂ ਜਾਂ ਪੁਸਤਕਾਂ ਵਿੱਚ ਹਿੰਦੂ ਅਤੇ ਮੁਸਲਿਮ ਸੰਬੰਧੀ ਜਿਹੜੀ ਜਾਣਕਾਰੀ ਵਰਤਣੀ ਪਈ, ਉਹ ਬਹੁਤ ਸਾਰੀ ਉਸ ਨੂੰ ਲੂਣ ਸਲੂਣ ਵੇਚਣ ਵਾਲੇ ਪੰਡਤ ਈਸ਼ਰ ਦਾਸ ਤੋਂ, ਈਸ਼ਰ ਦਾਸ ਦੀ ਮਿਹਰਬਾਨੀ ਨਾਲ ਪ੍ਰਾਪਤ ਹੋਈ, ਠੀਕ ਹੈ। ਮਤਲਬ ਕਿ ਪੰਡਤ ਈਸ਼ਰ ਦਾਸ ਤੋਂ ਉਹਨੂੰ ਇਹਨਾਂ ਪੁਸਤਕਾਂ ਦੇ ਵਿੱਚੋਂ ਜਾਂ ਭਾਸ਼ਣਾਂ ਦੇ ਵਿੱਚ ਹਿੰਦੂ ਮੁਸਲਮਾਨ ਸੰਬੰਧੀ ਜਿਹੜੀ ਜਾਣਕਾਰੀ ਵਰਤੀ ਉਹਨੇ, ਉਹ ਉਹਨਾਂ ਤੋਂ ਉਹਨੇ ਹਾਸਲ ਕੀਤੀ, ਪੰਡਤ ਈਸ਼ਰ ਦਾਸ ਤੋਂ। ਅਤੇ ਉਹ ਆਖ ਇਸੇ ਪ੍ਰਸੰਗ ਦੇ ਵਿੱਚ ਉਹ ਆਖਦਾ ਕਿ ਜਿਹੜੀ ਜਾਣ ਪਛਾਣ ਬਚਪਨ ਦੇ ਵਿੱਚ ਪੱਲੇ ਪੈਂਦੀ, ਉਹ ਤੋੜ ਨਹੀਂ ਨਿਭਦੀ, ਮਤਲਬ ਕਿ ਬਚਪਨ ਦੇ ਵਿੱਚ ਜਿਹੜਾ ਸਿੱਖਿਆ ਹੁੰਦਾ, ਉਹ ਅੱਗੇ ਤੱਕ ਆਪਣੇ ਚੱਲਦਾ ਰਹਿੰਦਾ। ਨੈਕਸਟ ਹੈਗਾ ਪ੍ਰਿੰਸੀਪਲ ਤੇ question number fourth, principal Teja Singh ਨੂੰ ਪੜ੍ਹਾਈ ਕਰਨ ਵਿੱਚ ਕਿਸ ਤਰ੍ਹਾਂ ਦੀ ਔਕੜ ਆਈਆਂ ਅਤੇ ਉਸਨੇ ਇਹਨਾਂ ਨੂੰ ਕਿਵੇਂ ਹੱਲ ਕੀਤਾ? ਇਹ ਮੋਸਟ ਇੰਪੋਰਟੈਂਟ ਕੁਐਸਚਨ ਆ।
ਹਾਂਜੀ, principal Teja ਸਿੰਘ ਨੇ ਉੱਨੀ ਸੌ ਦੋ ਈਸਵੀ ਦੇ ਵਿੱਚ ਪੰਜਵੀਂ ਪਾਸ ਕਰ ਲਈ, ਤਾਂ ਘਰਦਿਆਂ ਨੇ ਉਹਨੂੰ ਅੱਗੋਂ ਪੜ੍ਹਨ ਲਈ ਪੜ੍ਹਾਉਣ ਲਈ ਤਿਆਰ ਨਹੀਂ ਸਨ। ਉਹਨਾਂ ਨੂੰ ਐਂ ਲੱਗਦਾ ਸੀ ਕਿ ਇਹਨੇ ਪੰਜ ਪਾਸ ਕਰ ਲਈਆਂ, ਬਹੁਤ ਨੇ। ਪਰ ਲੇਖਕ ਨੂੰ ਸੋਲਾਂ ਦੀਆਂ ਸੋਲਾਂ ਜਮਾਤਾਂ ਪਾਸ ਕਰਨ ਦਾ ਸ਼ੌਂਕ ਸੀ, ਠੀਕ ਹੈ। ਮਤਲਬ ਕਿ ਲੇਖਕ ਨੂੰ ਹੋਰ ਜਮਾਤਾਂ ਪੜ੍ਹਨ ਦਾ ਸ਼ੌਂਕ ਸੀ ਸੋਲ੍ਹਵੀਂ ਕਲਾਸ ਤੱਕ। ਦੋ ਸਾਲ ਤੱਕ ਲੇਖਕ ਨੇ, ਜਦੋਂ ਉਹਨੂੰ ਪੜ੍ਹਨੋਂ ਹਟਾ ਲਿਆ ਗਿਆ, ਡੰਗਰ ਚਾਰੇ, ਹੱਟੀ ਕੀਤੀ, ਆਟਾ ਪਿਹਾਇਆ, ਬਾਲਣ ਲਿਆਂਦਾ, ਘਰ ਦਾ ਸਮਾਨ ਕੰਮਾਂ ਦੇ ਵਿੱਚ ਬਿਜੀ ਰਹਿੰਦਾ ਉਹ। ਹੋਰ ਤਰ੍ਹਾਂ ਦੇ ਪੇਂਡੂ ਜੀਵਨ ਦੇ ਵਿੱਚ ਉਹਨੇ ਆਪਣੇ ਦੋ ਸਾਲ ਬਤੀਤ ਕੀਤੇ। ਉੱਨੀ ਸੌ ਪੰਜ ਈਸਵੀ ਦੇ ਵਿੱਚ ਇੱਕ ਦਿਨ ਸਵੇਰੇ ਕੁਝ ਵਪਾਰੀਆਂ ਨਾਲ ਰਲ ਕੇ ਉਹ ਘਰੋਂ ਭੱਜ ਕੇ ਰਾਵਲਪਿੰਡੀ ਚਲਾ ਗਿਆ ਅੱਗੇ ਪੜ੍ਹਨ ਦੇ ਲਈ, ਅਤੇ ਉਸ ਕੋਲ ਕੇਵਲ ਦੋ ਪੈਸੇ ਹੀ ਸਨ ਉਸ ਸਮੇਂ ਜਦੋਂ ਘਰ ਤੋਂ ਗਿਆ। ਸਵੇਰੇ ਦਾ ਸਵੇਰੇ ਦਾ ਡੰਗ ਮੂਲੀਆਂ ਖਾ ਕੇ ਉਹਨੂੰ ਟਪਾਉਣ ਤੋਂ ਬਾਅਦ, ਮਤਲਬ ਕਿ ਸਵੇਰੇ ਉਹਨੇ ਮੂਲੀਆਂ ਖਾ ਲਈਆਂ, ਉਸ ਤੋਂ ਬਾਅਦ ਉਹਨੇ ਸਾਰਾ ਦਿਨ ਸ਼ਹਿਰ ਘੁੰਮਦਾ ਰਿਹਾ। ਸ਼ਾਮੀ ਚਾਰ ਕੁ ਵਜੇ ਇੱਕ ਧਰਮਸ਼ਾਲਾ ਕੋਲੋਂ ਲੰਘਦੇ ਉੱਥੇ ਦੋ ਬੈਠੇ ਬਜ਼ੁਰਗਾਂ, ਇੱਕ ਇੱਕ ਸਿੰਘ ਸੀ ਅਤੇ ਇੱਕ ਹਿੰਦੂ ਸੀ, ਵਿੱਚੋਂ ਇੱਕ ਸਿੰਘ ਨੇ ਉਹਨੂੰ ਪੁੱਛਿਆ ਕਿ ਉਹ ਕੀ ਲੱਭ ਰਿਹਾ, ਤਾਂ ਲੇਖਕ ਦੱਸਦਾ ਕਿ ਉਹ ਨੌਕਰੀ ਦੀ ਤਲਾਸ਼ ਦੇ ਵਿੱਚ ਹੈ, ਉਹ ਹਰ ਤਰੀਕੇ ਦਾ ਕੰਮ ਕਰਨ ਨੂੰ ਤਿਆਰ ਹੈ, ਠੀਕ ਹੈ, ਬਸ਼ਰਤੇ ਉਸਨੂੰ ਖਾਣ ਲਈ ਰੋਟੀ ਅਤੇ ਪੜ੍ਹਾਈ ਲਈ ਖੁੱਲ੍ਹ ਅਤੇ ਸਮਾਂ ਮਿਲੇ। ਮਤਲਬ ਕਿ ਉਹਦੀ ਸ਼ਰਤ ਕੀ ਸੀ ਕਿ ਉਹਨੂੰ ਖਾਣ ਲਈ ਰੋਟੀ ਦੇ ਦੇਣ, ਵੀ ਜਿਹੜਾ ਵੀ ਕੰਮ ਕਰਵਾਉਣ ਉਹਦੇ ਬਦਲੇ ਦੇ ਵਿੱਚ ਨਾਲ ਦੀ ਨਾਲ ਉਹਨੂੰ ਪੜ੍ਹਾਈ ਲਈ ਕੁਛ ਸਮਾਂ ਮਿਲ ਜੇ ਅਤੇ ਖੁੱਲ੍ਹ ਮਿਲ ਜੇ। ਹਿੰਦੂ ਬਜ਼ੁਰਗਾਂ ਨੇ ਉਸਨੂੰ ਘਰ ਦਾ ਕੰਮ ਕਰਨ 'ਤੇ ਰੱਖ ਲਿਆ। ਜਿਹੜਾ ਹਿੰਦੂ ਬਜ਼ੁਰਗ ਸੀ, ਉਹਨੇ ਉਹਨੂੰ ਘਰ ਦਾ ਕੰਮ ਕਰਨ 'ਤੇ ਰੱਖ ਲਿਆ ਅਤੇ ਉਹ ਸਵੇਰੇ ਸ਼ਾਮ ਪਾਣੀ ਢੋਂਦਾ, ਭਾਂਡੇ ਮਾਂਜਦਾ, ਦਸ ਵਜੇ ਮਿਸ਼ਨ ਸਕੂਲ ਪੜ੍ਹਨ ਜਾਂਦਾ ਅਤੇ ਸ਼ਾਮਾਂ ਨੂੰ ਆ ਕੇ ਘਰ ਦਾ ਸਾਰਾ ਫੇਰ ਕੰਮ ਕਰਦਾ। ਰਾਤ ਨੂੰ ਬਜ਼ੁਰਗ ਦੀ ਮੁੱਠੀ ਚਾਪੀ ਕਰਦਾ, ਭਾਵ ਕਿ ਉਹਦੀਆਂ ਲੱਤਾਂ ਵਗੈਰਾ ਘੁੱਟਦਾ ਅਤੇ ਨਾਲ ਦੀ ਨਾਲ ਉਹਨੂੰ ਧਾਰਮਿਕ ਕਥਾਵਾਂ ਵੀ ਸੁਣਾਉਂਦਾ, ਅਤੇ ਰਾਤੀ ਗਿਆਰਾਂ ਵਜੇ ਵਿਹਲਾ ਹੋ ਕੇ ਪੜ੍ਹਨ ਲਈ ਬੈਠਦਾ ਸੀ ਲੇਖਕ। ਇੱਕ ਜਾਂ ਦੋ ਵਜੇ ਤੱਕ ਫਿਰ ਉਹ ਸੌਂਦਾ, ਇੱਕ ਵਜੇ ਜਾਂ ਦੋ ਵਜੇ ਤੱਕ ਉਹ ਪੜ੍ਹਦਾ ਸੀ। ਅਤੇ ਉਸ ਸ਼ਹਿਰ ਦੇ ਵਿੱਚ ਰਹਿੰਦੇ ਉਸਦੇ ਨਾਨਕਿਆਂ ਨੂੰ ਜਦੋਂ ਪਤਾ ਲੱਗਿਆ ਤਾਂ ਉਸਨੂੰ ਆਪਣੇ ਨਾਲ ਲੈ ਕੇ ਗਏ। ਇੱਥੋਂ ਉਸਦੀ ਮਾਮੀ ਦੀਵਾਨ ਦੇਈ ਦੇ ਦਿੱਤੇ ਪੈਸਿਆਂ ਨਾਲ ਉਹ ਸਰਗੋਧੇ ਪਹੁੰਚ ਗਿਆ ਅਤੇ ਡਿਸਟ੍ਰਿਕਟ ਬੋਰਡ ਦੇ ਮਿਡਲ ਸਕੂਲ ਦੇ ਵਿੱਚ ਦਾਖਲਾ ਲੈ ਲਿਆ। ਇੱਥੇ ਉਹ ਉਸਦੀ ਸਹਾਇਤਾ ਹੈੱਡਮਾਸਟਰ ਲਾਲ ਕੁੰਦਲ ਲਾਲ ਕੁੰਦਨ ਲਾਲ ਜੀ ਨੇ ਕੀਤੀ ਅਤੇ ਆਪਣੀ ਮਿਹਨਤ ਅਤੇ ਲਾਲਾ ਕੁੰਦਨ ਲਾਲ ਅਤੇ ਉਹਨੇ ਆਪਣੀ ਮਿਹਨਤ ਅਤੇ ਲਗਨ ਦੇ ਨਾਲ ਪੂਰੀ ਪਿੰਡੀ ਡਿਵੀਜ਼ਨ ਦੇ ਵਿੱਚੋਂ ਅੱਠਵੀਂ ਦੇ ਮੁਕਾਬਲੇ ਦੇ ਇਮਤਿਹਾਨ ਦੇ ਵਿੱਚੋਂ ਅਵਲ ਰਿਹਾ। ਮਤਲਬ ਕਿ ਪੂਰੇ ਪਿੰਡ ਦੇ ਵਿੱਚ ਜਿਹੜੀ ਪਿੰਡੀ ਡਿਵੀਜ਼ਨਾਂ ਦੇ ਵਿੱਚ ਅੱਠਵੀਂ ਕਲਾਸ ਉਹਦਾ ਜਿਹੜਾ ਮੁਕਾਬਲਾ ਹੋਇਆ ਸੀ, ਉਹਦੇ ਵਿੱਚੋਂ ਫਸਟ ਡਿਵੀਜ਼ਨ 'ਚ ਉਹ ਪਾਸ ਹੋਇਆ। ਅਤੇ ਇੰਝ ਕਹਿ ਸਕਦੇ ਕਿ ਆਪਾਂ principal Teja ਸਿੰਘ ਨੇ ਪਰਿਵਾਰਿਕ ਅਤੇ ਆਰਥਿਕ ਔਕੜਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੀ ਮਿਹਨਤ ਅਤੇ ਲਗਨ ਨਾਲ ਪੜ੍ਹਾਈ ਦਾ ਸਿਲਸਿਲਾ ਜਾਰੀ ਰੱਖਿਆ। Question number fifth, principal Teja Singh ਨੂੰ ਆਪਣੇ ਵਾਤਾਵਰਨ ਵਿੱਚ ਇਤਿਹਾਸ, ਮਿਥਿਹਾਸ, ਸਾਹਿਤ ਪ੍ਰਤੀ ਚੇਟਕ ਲਾਉਣ ਵਾਲੇ ਕਿਹੜੇ-ਕਿਹੜੇ ਪ੍ਰੇਰਕ ਮਿਲੇ? ਹਾਂਜੀ, ਹੁਣ ਤੱਕ ਆਪਾਂ ਨੇ ਆਨਸਰ ਬਾਕੀ ਕੁਐਸਚਨਾਂ 'ਚ ਇਹਦਾ ਕਰੇ ਲਿਆ।
ਪ੍ਰਿੰਸੀਪਲ ਤੇਜਾ ਸਿੰਘ ਨੇ ਜਦੋਂ ਪੰਜਵੀਂ ਪਾਸ ਕਰ ਲਈ ਤਾਂ ਉਸਦੇ ਘਰਦਿਆਂ ਨੇ ਉਹਨੂੰ ਅਗਾਂਹ ਪੜ੍ਹਨ ਨਾਲ ਪਾਇਆ। ਤਾਂ ਲੇਖਕ ਨੂੰ ਪੜ੍ਹਨ ਦੀ ਬਹੁਤ ਰੁਚੀ ਸੀ ਅਤੇ ਉਹ ਚਾਹੁੰਦਾ ਸੀ ਕਿ ਉਹ ਸ਼ਹਿਰ ਦੇ ਵਿੱਚ ਜਾਵੇ ਅਤੇ ਸੋਲਾਂ ਜਮਾਤਾਂ ਪਾਸ ਕਰਕੇ ਵਿੱਦਿਆ ਦੇ ਸਿਖਰ 'ਤੇ ਪਹੁੰਚੇ। ਨੰਬਰਦਾਰ ਨੂਰ ਖਾਨ ਨੇ ਉਸਨੂੰ ਤਸਵੀਰਾਂ ਖਿੱਚਣ ਦਾ ਸ਼ੌਂਕ ਪਾਇਆ ਅਤੇ ਉਹਨਾਂ ਦੇ ਇੱਕ ਗੁਆਂਢੀ ਦੁਕਾਨਦਾਰ ਈਸ਼ਰ ਦਾਸ ਨੇ ਉਹਨੂੰ ਪੁਰਾਤਨ ਸਾਹਿਤ ਪੜ੍ਹਨ ਦੀ ਚੇਟਕ ਲਾਈ ਅਤੇ ਰਮਾਇਣ, ਮਹਾਂਭਾਰਤ, ਭਗਵਤ ਦੀਆਂ ਕਥਾ ਕਹਾਣੀਆਂ ਪੜ੍ਹ ਕੇ ਉਹਨੂੰ ਲੇਖਕ ਨੂੰ ਉਹਨੇ ਹੋਰ ਦਾ ਹੋਰ ਬਣਾ ਦਿੱਤਾ। ਹਿੰਦੂ ਦੇ ਇਤਿਹਾਸ, ਹਿੰਦੂਆਂ ਦੇ ਇਤਿਹਾਸ ਅਤੇ ਨਾਟਕ ਵੱਲ ਲੇਖਕ ਦੀ ਰੁਚੀ ਉਹਨਾਂ ਦਿਨਾਂ ਤੋਂ ਬਣਨੀ ਸ਼ੁਰੂ ਹੋਈ ਜਦੋਂ ਹੋ ਹੋਲੀਆਂ ਦੇ ਦਿਨ ਦੇ ਵਿੱਚ ਪਿੰਡ ਦੇ ਸਾਰੇ ਲੋਕ ਰਲ ਕੇ ਝਾਕੀਆਂ ਕੱਢਦੇ ਸੀ। ਤਾਂ ਲੇਖਕ ਦੇ ਹੁੰਦਿਆਂ ਪਿੰਡ ਦੇ ਵਿੱਚੋਂ ਇੱਕ ਦੋ ਵਾਰ ਰਸਧਾਰੀਆਂ ਦੀਆਂ ਮੰਡਲੀਆਂ ਆਈਆਂ ਅਤੇ ਉਹਨਾਂ ਨੂੰ ਮਿਲਣ ਗਿਲਣ ਦੇ ਨਾਲ ਹਿੰਦ ਭਾਵ ਕਿ ਹਿੰਦੂ ਧਰਮ ਦੀਆਂ ਪੁਰਾਤਨ ਕਥਾ ਕਹਾਣੀਆਂ ਵੱਲ ਲੇਖਕ ਦੀ ਰੁਚੀ ਵੱਧਦੀ ਗਈ ਅਤੇ ਉਸਨੂੰ ਨਾਟਕੀ ਦਿਖਾਵਿਆਂ ਦਾ ਸ਼ੌਂਕ ਪੈਦਾ ਹੋ ਗਿਆ। ਅਤੇ ਉੱਨੀ ਸੌ ਛੇ ਤੋਂ ਲੈ ਕੇ ਉੱਨੀ ਸੌ ਅੱਠ ਈਸਵੀ ਤੱਕ ਪ੍ਰਿੰਸੀਪਲ ਤੇਜਾ ਸਿੰਘ ਨੇ ਸਰਗੋਧੇ ਦੇ ਡਿਸਟ੍ਰਿਕਟ ਬੋਰਡ ਦੇ ਮਿਡਲ ਸਕੂਲ ਦੇ ਵਿੱਚ ਪੜ੍ਹਦਿਆਂ ਇੱਥੋਂ ਦੇ ਇੱਥੇ ਦੇ ਸਕੂਲ ਦੇ ਹੈੱਡਮਾਸਟਰ ਕੁੰਦਨ ਲਾਲ ਜੀ ਨੇ ਉਸਨੂੰ ਅੰਗਰੇਜ਼ੀ ਸਾਹਿਤ ਪੜ੍ਹਨ ਦਾ ਸ਼ੌਂਕ ਪਾਇਆ। ਉਸ ਉਹਨਾਂ ਨੇ ਲੇਖਕ ਨੂੰ Grimm's Fairy Tales, Ribons, Rousseau, Heidi World, the Wake, Arabian Nights ਆਦਿ ਕਿਤਾਬਾਂ ਪੜ੍ਹਨ ਨੂੰ ਦਿੱਤੀਆਂ, ਠੀਕ ਹੈ। ਉਸ ਤੋਂ ਅੱਗੇ ਗ੍ਰਿਮਜ਼ ਹੈ। ਸੱਤਵੀਂ ਜਮਾਤ ਦੇ ਅੰਤ ਤੱਕ ਲੇਖਕ ਨੇ ਮੈਕਾਲੇ ਦੇ ਲੇਖਾਂ ਦੇ ਮਕਾਲੇ ਦੇ ਜਿਹੜੇ ਲੇਖ ਲੇਖ ਸੀ, ਐਸੇ ਸੀ, ਉਹਨਾਂ ਦੀ ਕਿਤਾਬਾਂ ਵੀ ਪੜ੍ਹ ਲਈ ਸੀ। ਲਾਲ ਲਾਲਾ ਕੁੰਦਨ ਲਾਲ ਜੀ ਨੇ ਲੇਖਕ ਨੂੰ ਇੱਕ ਸਥਾਨਕ ਥੀਏਟਰ ਦਾ ਪਾ ਪਾਸ ਵੀ ਲੈ ਕੇ ਦਿੱਤਾ। ਲੇਖਕ ਨੇ ਮਹੀਨੇ ਦੇ ਤੀਹ ਦਿਨਾਂ ਦੇ ਵਿੱਚੋਂ ਛੱਬੀ ਦਿਨ ਥੀਏਟਰ ਦੇਖਦਾ ਸੀ। ਇਸ ਆਲੇ ਦੁਆਲੇ ਦਾ ਅਸਰ ਇਹ ਹੋਇਆ ਕਿ ਤੇਜਾ ਸਿੰਘ ਵੀ ਲੇਖਕ ਬਣਨ ਲੱਗਿਆ। ਸੱਤਵੀਂ ਜਮਾਤ ਦੇ ਵਿੱਚ ਪੜ੍ਹਦਿਆਂ ਲੇਖਕ ਨੇ ਚਿੱਤਰਕਾਰੀ ਅਤੇ ਅੰਗਰੇਜ਼ੀ ਦੇ ਵਿੱਚ ਕਿਤਾਬ ਵੀ ਲਿਖੀ ਸੀ। ਅੰਗ ਆਪਣੀ ਇਤਿਹਾਸਿਕ ਰੁਚੀ ਨੂੰ ਪ੍ਰਗਟਾਉਣ ਲਈ ਉਸਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਜੀ ਦੀ ਨਿਵੇਕਲੀ ਸ਼ਖਸੀਅਤ ਨਾਲ ਸੰਬੰਧਿਤ ਇੱਕ ਅੰਗਰੇਜ਼ੀ ਨਾਟਕ ਵੀ ਲਿਖਿਆ। ਨੈਕਸਟ ਹੈਗਾ ਅੱਗੇ ਕੁਐਸਚਨ। ਅੱਗੇ ਹੈਗਾ ਇੱਕ ਸਵੈ ਜੀਵਨੀਕਾਰ ਦੇ ਤੌਰ 'ਤੇ ਪ੍ਰਿੰਸੀਪਲ ਤੇਜਾ ਸਿੰਘ ਦੇ ਲਿਖਤ ਦੀਆਂ ਖੂਬੀਆਂ ਲਿਖਣੀਆਂ ਨੇ। ਹਾਂਜੀ, ਇੱਕ ਸਵੈ ਜੀਵਨੀਕਾਰ ਦੇ ਰੂਪ ਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਦੀ ਰਚਨਾ ਆਰਸੀ ਇੱਕ ਉੱਤਮ ਰਚਨਾ ਮੰਨੀ ਗਈ ਹੈ ਅਤੇ ਆਪ ਬੀਤੀਆਂ ਪੁਸਤਕ ਦੇ ਵਿੱਚ ਇਸ ਸਵੈ ਜੀਵਨੀ ਵਿੱਚੋਂ ਕੇਵਲ ਦੋ ਅੰਸ਼ ਲਏ ਗਏ ਨੇ, ਮੁੱਢਲੀ ਅਵਸਥਾ ਅਤੇ ਮਿਡਲ ਦੀ ਪੜ੍ਹਾਈ। ਇਹਨਾਂ ਅੰਸ਼ਾਂ ਵਿੱਚ ਉਸਨੇ ਪੰਜਵੀਂ ਜਮਾਤ ਪਾਸ ਕਰਨ ਮਗਰੋਂ ਆਪਣੀ ਅਗਲੀ ਪੜ੍ਹਾਈ ਦੇ ਰਸਤੇ ਵਿੱਚ ਕਿਹੜੀਆਂ ਕਿਹੜੀਆਂ ਔਕੜਾਂ ਆਈਆਂ, ਉਹਨਾਂ ਨੂੰ ਔਕੜਾਂ ਨੂੰ ਕਿਵੇਂ ਪਾਰ ਕੀਤਾ, ਉਹਨਾਂ ਨੇ ਮਿਡਲ ਪਾਸ ਕਰਨ ਅਤੇ ਇੱਕ ਲਿਖਾਰੀ ਬਣਨ ਤੱਕ ਦੀਆਂ ਘਟਨਾਵਾਂ ਦਾ ਵਰਣਨ ਕੀਤਾ। ਇਹਨਾਂ ਦੇ ਵਿਸ਼ੇ ਵਿੱਚ ਲੇਖਕ ਨੇ ਤਤਕਾਲੀ ਤਤਕਾਲੀਨ ਸਮਾਜਿਕ ਜੀਵਨ, ਆਰਥਿਕ ਵਿਵਸਥਾ, ਵਿੱਦਿਅਕ ਵਾਤਾਵਰਨ ਦੀਆਂ ਵੀ ਝਲਕਾਂ ਪੇਸ਼ ਕੀਤੀਆਂ ਨੇ, ਜੋ ਕਿ ਯਥਾਰਥਕ ਅਤੇ ਇਤਿਹਾਸਿਕ ਹੋਣ ਦੇ ਨਾਲ ਨਾਲ ਬਿਆਨ ਦੀ ਰੋਚਕਤਾ ਅਤੇ ਪ੍ਰਭਾਵ ਦੇ ਵਿੱਚ ਵੀ ਵਾਧਾ ਕਰਦੀਆਂ ਨੇ।
ਇਹਨਾਂ ਸਵੈ ਜੀਵਨੀ ਅੰਸ਼ਾਂ ਦੀ ਬਣਤਰ ਬੜੀ ਸੁਚੱਜੀ ਆ। ਸੰਖੇਪਤਾ ਇਹਨਾਂ ਦਾ ਵਿਸ਼ੇਸ਼ ਗੁਣ ਹੈ। ਘਟਨਾਵਾਂ ਲੜੀਬੱਧ ਤੇ ਵਿਉਂਤਬੱਧ ਨੇ। ਬਿਆਨ ਜਿਹੜਾ ਕੀ ਕੀਤਾ, ਬਿਆਨ ਰੋਚਕ ਤੇ ਉਤਸੁਕਤਾ ਜਗਾਊ ਹੈ। ਲੇਖਕ ਦਾ ਸਾਰਾ ਬਿਆਨ ਉੱਤਮ ਪੁਰਖ ਦੇ ਵਿੱਚ ਆ। ਭੈਣ ਲక్ష్ਮੀ, ਦੁਕਾਨਦਾਰ ਈਸ਼ਰਦਾਸ ਤੇ ਅਡਿਆਲੇ ਪਿੰਡ ਦਾ ਜ਼ਿਕਰ ਕਰਦਿਆਂ ਉਹ ਭੂਤ ਨੂੰ ਵਰਤਮਾਨ ਨਾਲ ਜੋੜ ਦਿੰਦਾ। ਇਸ ਤਰ੍ਹਾਂ ਕਰਕੇ ਉਹ ਸਾਡੇ ਸਾਹਮਣੇ ਇਹਨਾਂ ਗੱਲਾਂ ਦੇ ਆਪਣੀ ਸ਼ਖਸੀਅਤ ਦੇ ਵਿਕਾਸ ਵਿੱਚ ਪਾਏ ਹਿੱਸੇ ਨੂੰ ਦ੍ਰਿੜ ਕਰਦਾ। ਇਹਨਾਂ ਸਵੈ ਜੀਵਨੀ ਅੰਸ਼ਾਂ ਵਿੱਚੋਂ principal Teja ਸਿੰਘ ਦਾ ਬਿਆਨ ਸੁਹਿਰਦਤਾ ਭਰਿਆ ਤੇ ਉਸਨੇ ਆਪਣੇ ਜੀਵਨ ਦਾ ਨੰਗਾ ਸੱਚ ਬਿਆਨ ਕੀਤਾ। ਉਹ ਮਾਸਟਰ ਕੁੰਦਨ ਲਾਲ ਦੇ ਸਰੀਰਕ ਕੋਚ ਕੋਚ ਦਾ ਵੀ ਵਰਣਨ ਕਰਦਾ, ਸਰੀਰਕ ਕੋਚ ਦਾ, ਪਰ ਨਾਲ ਹੀ ਕਹਿੰਦਾ ਕਿ ਉਸਨੇ ਉਸ ਵਰਗਾ ਲਾਇਕ ਉਸਤਾਦ ਕਦੇ ਨਹੀਂ ਵੇਖਿਆ। ਇਹਨਾਂ ਸਵੈ ਜੀਵਨੀ ਅੰਸ਼ਾਂ ਵਿੱਚੋਂ ਲੇਖਕ ਅੰਦਰ ਬਚਪਨ ਦੇ ਲੜਕਪਨ ਤੋਂ ਵੱਧ ਆਪਣੇ ਆਦਰਸ਼ ਦੀ ਲਗਨ, ਅਨੀਂਦਰਾ ਕੱਟਣ ਦੀ ਰੁਚੀ, ਕਿਰਤ ਨਾਲ ਪਿਆਰ, ਕਿਰਤਗਤ ਤੇ ਲਿਖਾਰੀ ਰੁਚੀ ਬਣਨ ਦਾ ਬੜੇ ਮਾਣ ਦੇ ਨਾਲ ਵਰਣਨ ਕਰਦਾ। ਇਸ ਪ੍ਰਕਾਰ ਇਹਨਾਂ ਵਿੱਚ ਲੇਖਕ ਆਪੇ ਦਾ ਪ੍ਰਕਾਸ਼ ਕਰਨ ਵਿੱਚ ਪੂਰੀ ਤਰੀਕੇ ਨਾਲ ਸਫਲ ਹੈ। ਇਹਨਾਂ ਸਵੈ ਜੀਵਨੀ ਅੰਸ਼ਾਂ ਦੀ ਸ਼ੈਲੀ ਸਰਲ, ਸਪਸ਼ਟ, ਰੋਚਕ ਤੇ ਨਾਟਕੀ ਆ। ਇਹਨਾਂ ਵਿੱਚ ਇਹਨਾਂ ਦੀ ਭਾਸ਼ਾ ਕੇਂਦਰੀ ਪੰਜਾਬੀ ਆ। ਰਾਵਲਪਿੰਡੀ ਦੇ ਪਾਤਰਾਂ ਨਾਲ ਵਾਰਤਾਲਾਪ ਸਮੇਂ ਲੇਖਕ ਨੇ ਪੋਠੋਹਾਰੀ ਉਪਭਾਸ਼ਾ ਦੀ ਵਰਤੋਂ ਕੀਤੀ ਆ। ਭਾਸ਼ਾ ਸਰਲ, ਢੁਕਵੀਂ, ਮੁਹਾਵਰੇਦਾਰ ਤੇ ਰਸ ਭਰੀ ਆ। ਸਮੁੱਚੇ ਤੌਰ ਤੇ ਅਸੀਂ ਕਹਿ ਸਕਦੇ principal Teja ਸਿੰਘ ਦੁਆਰਾ ਲਿਖੇ ਇਹਨਾਂ ਸਵੈ ਜੀਵਨੀ ਅੰਸ਼ਾਂ ਨੂੰ ਇੱਕ ਚੰਗੀ ਸਵੈ ਜੀਵਨੀ ਦੀਆਂ ਖੂਬੀਆਂ ਨਾਲ ਭਰਪੂਰ ਕਹਿ ਸਕਦੇ ਹਾਂ। ਹਾਂਜੀ, ਇਹ ਸੀ ਤੁਹਾਡੇ ਕੁਐਸਚਨਸ। Thanks.